ਲਓ ਵੀ ਕਿਸਾਨ ਭਰਾਵੋ, ਕੀ ਹਾਲ ਚਾਲ ਹੈ? ਅੱਜ ਮੈਂ ਤੇ ਅਵਤਾਰ ਪਹੁੰਚੇ ਖੇਤ ਤੇ ਆਪਾਂ ਪਹਿਲਾਂ ਇਹ ਵਾਹਣ ਲੈਤਾ ਸੀ ਠੇਕੇ ਤੇ, ਹੁਣ ਆਪਾਂ ਨੇ ਛੱਡਤਾ ਅੱਗੇ ਵਾਸਤੇ। ਤੇ ਬਾਈ ਹੋਰੀ ਕਹਿੰਦੇ ਵਾਹਣ ਵਿਹਲਾ ਕਰਕੇ ਦਿਓ। ਬਰਸੀਨ ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਹਰੀ ਖੜੀ ਹੈ ਆਪਣੀ, ਨਾ ਤਾਂ ਵੱਢਣ ਚ ਕਿਉਂ ਕਿੰਨੀ ਕੁ ਵੱਢੀ ਏ, ਪਿੱਛੇ ਮਾਰ ਬਹੁਤ ਫੁੱਟੀ ਜਾਂਦੀ ਹੈਗੀ। ਕਿਵੇਂ ਅਵਤਾਰ, ਕਿਵੇਂ ਲੱਗਦਾ? ਜਮਾਂ ਇੱਕ ਨੰਬਰ ਹੈ ਨਾ। ਆਹ ਦੇਖ ਲਓ ਭਮੀਰੀਆਂ ਕਿਵੇਂ ਉੱਡਦੀਆਂ ਨੇ। ਬਾਕੀ ਬਰਸੀਨ ਦਾ ਤੁਸੀਂ ਦੇਖ ਲਓ, ਕਿਸੇ ਪਾਸੇ ਕੋਈ ਸਿੱਧੀ ਨਹੀਂ। ਇਹ ਬਰਸੀਨ ਨਾ ਆਪਾਂ ਨੇ ਕਰਤਾਰ ਸੀਡ ਪ੍ਰਾਈਵੇਟ ਚਿੰਮੂ ਵਾਲਿਆਂ ਦੀ ਬਾਈਆਂ ਦੀ ਲਿਆ ਕੇ ਬੀਜਿਆ ਹੋਇਆ ਵੀ ਹੈ। ਤਕਰੀਬਨ ਹੀ ਮੇਰੇ ਖਿਆਲ 'ਚ ਇਹ ਸੱਤਵੀਂ ਵਾਢ ਹੈਗੀ। ਇਹਦੀ ਵਾਢ ਪਿੱਛੇ ਵੀ ਫੁੱਟਦੀ ਆਉਂਦੀ ਹੈਗੀ, ਉਹ ਮੈਂ ਤੁਹਾਨੂੰ ਦਿਖਾਉਣਾਗਾ ਇੱਧਰ ਜਾ ਕੇ। ਆਹ ਦੇਖ ਲਓ, ਪਿੱਛੇ ਉਹ ਫੁੱਟਦੀ ਆਉਂਦੀ ਹੈ ਜਿਉਂ ਜਿਉਂ ਆਪਾਂ ਅੱਗੇ ਆ ਰਹੇ ਗਾਂ ਤੱਕ ਲਾਤਾ। ਬਾਕੀ ਆਪਾਂ ਨੇ ਹੁਣ ਵਾਹਣ ਕਰਕੇ ਦੇਣਾ ਵਿਹਲਾ। ਉਧਰ ਕੱਦੂ ਵਾਸਤੇ ਪਾਣੀ ਛੱਡ ਰੱਖਿਆ ਹੈਗਾ। ਕਰਤਾਰ ਸੀਡ ਪ੍ਰਾਈਵੇਟ ਚਿੰਮੂ ਵਾਲਿਆਂ ਦਾ ਬੀਜ ਹੈ, ਵਧੀਆ ਬਾਈ ਹੋਰੀ ਕੁਆਲਿਟੀ ਦੇ ਬੀਜ ਰੱਖਦੇ ਨੇਗੇ। ਜੇ ਕਿਸੇ ਭਰਾ ਨੇ ਲੈਣਾ ਹੋਵੇ ਇਹਨਾਂ ਨਾਲ ਸੰਪਰਕ ਕਰਿਆ ਕਰੋ। ਬੀਜ ਤੇ ਵਧੀਆ ਪੈਸੇ ਲਾਇਆ ਕਰੋ, ਪੈਸੇ ਲਾਇਆਂ ਦਾ ਮੁੱਲ ਮੁੜ ਜਾਂਦਾ। ਆਹ ਦੇਖ ਲਓ, ਹੁਣ ਫੁੱਲ ਆਏ ਨੇਗੇ। ਇਹਦਾ ਆਪਣਾ ਬੀਜ ਵੀ ਬਣ ਸਕਦਾ ਵੈਸੇ, ਪਰ ਬੀਜ ਆਪਾਂ ਬਣਾ ਨਹੀਂ ਨਾ ਸਕਦੇ ਹੁਣ। ਠੇਕੇ ਵਾਲੇ ਭਰਾ ਕਹਿੰਦੇ ਵੀ ਇਹ ਵਿਹਲਾ ਕਰਕੇ ਦਿਓ, ਹੁਣ ਆਪਾਂ ਨੂੰ ਵਾਹੁਣੀ ਪਊਗੀ। ਸੋ ਕਿਸਾਨ ਭਰਾਵਾਂ ਦਾ ਧੰਨਵਾਦ।